ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦਲਵਿੰਦਰਜੀਤ ਸਿੰਘ ਨੇ ਪੱਤਰਕਾਰਾਂ ਨਾਲ ਰਸਮੀ ਤੌਰ ਤੇ ਗੱਲਬਾਤ ਕਰਦਿਆਂ ਹੋਇਆਂ ਜਿੱਥੇ ਜ਼ਿਲ੍ਹੇ ਦੀਆਂ ਸਮੱਸਿਆਵਾਂ ਨੂੰ ਜਾਣਿਆ, ਉੱਥੇ ਭਰੋਸਾ ਦਿੱਤਾ ਕਿ ਉਹ ਅੰਮ੍ਰਿਤਸਰ ਨੂੰ ਦੁਨੀਆ ਦਾ ਖੂਬਸੂਰਤ ਸ਼ਹਿਰ ਬਣਾਉਣ ਲਈ ਟੀਮ ਨੂੰ ਲੈ ਕੇ ਸੇਵਾ ਭਾਵਨਾ ਨਾਲ ਕੰਮ ਕਰਨਗੇ। ਉਹਨਾਂ ਕਿਹਾ ਕਿ ਅੰਮ੍ਰਿਤਸਰ ਕੇਵਲ ਪੰਜਾਬ ਦਾ ਹੀ ਨਹੀਂ, ਦੁਨੀਆ ਭਰ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤ ਦੀ ਸ਼ਰਧਾ ਦਾ ਪ੍ਰਤੀਕ ਸ਼ਹਿਰ ਹੈ। ਉਹਨਾਂ ਕਿਹਾ ਕਿ ਸ਼ਹਿਰ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਸਮੱਸਿਆਵਾਂ ਸਮਝ ਵਿੱਚ ਆਈਆਂ ਹਨ ਜਿਨ੍ਹਾਂ ਨੂੰ ਦੂਰ ਕਰਨ ਲਈ ਵਿਸ਼ੇਸ਼ ਤੌਰ ਤੇ ਕੋਸ਼ਿਸ਼ ਕੀਤੀ ਜਾਵੇਗੀ ਤਾਂ ਜੋ ਅੰਮ੍ਰਿਤਸਰ ਦਾ ਨਾਮ ਦੁਨੀਆ ਦੇ ਖੂਬਸੂਰਤ ਸ਼ਹਿਰਾਂ ਦੀ ਸੂਚੀ ਵਿੱਚ ਦਰਜ ਕਰਵਾਇਆ ਜਾ ਸਕੇ। ਉਹਨਾਂ ਇਸ ਲਈ ਜ਼ਿਲ੍ਹਾ ਵਾਸੀਆਂ ਕੋਲੋਂ ਸਹਿਯੋਗ ਦੀ ਮੰਗ ਵੀ ਕੀਤੀ ਹੈ।
ਮੈਨੂੰ ਤਕਰੀਬਨ ਦੋ ਹਫ਼ਤੇ ਦੇ ਕਰੀਬ ਹੋ ਗਿਆ ਜੁਆਇਨ ਕੀਤੇ ਹੋਏ। ਉਹਦੇ ਸਮੇਂ ਦੌਰਾਨ ਵੱਖ-ਵੱਖ ਕਾਰਜਾਂ ਵਿੱਚ ਬਿਜ਼ੀ ਰਹੇ, ਇਸ ਕਰਕੇ ਆਪਣੀ ਮੀਟਿੰਗ ਲਗਾਤਾਰ ਅੱਗੇ ਪੈਂਦੀ ਰਹੀ। ਸੋ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਿਸ ਤਰ੍ਹਾਂ ਪਹਿਲਾਂ ਤੋਂ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਖ-ਵੱਖ ਖੇਤਰਾਂ ਨੂੰ ਕਵਰ ਕਰਦੇ ਹੋ, ਕੋਈ ਵੀ ਇਸ਼ੂ ਹੋਵੇ ਸਾਡਾ ਪੱਖ ਜਾਣਦੇ ਹੋ, ਅਸੀਂ ਜੋ ਇਹ ਪਰੰਪਰਾ ਹੈ ਉਹ ਉਸ ਨੂੰ ਅੱਗੇ ਲੈ ਕੇ ਚੱਲਾਂਗੇ ਅਤੇ ਆਸ ਕਰਦੇ ਹਾਂ ਕਿ ਪ੍ਰੈਸ ਵੱਲੋਂ, ਮੀਡੀਆ ਵੱਲੋਂ ਸਾਨੂੰ ਪ੍ਰਸ਼ਾਸਨ ਦੇ ਵਿੱਚ ਪੂਰਾ ਸਹਿਯੋਗ ਮਿਲਦਾ ਰਹੇ। ਬਾਕੀ ਸਾਡੀ ਅਵੇਲੇਬਿਲਿਟੀ ਹਮੇਸ਼ਾ ਰਹੇਗੀ। ਕਿਸੇ ਵੇਲੇ ਕੋਈ ਇਸ਼ੂ ਹੋਵੇ, ਕੋਈ ਚੀਜ਼ ਤੁਹਾਡੇ ਧਿਆਨ 'ਚ ਆਵੇ, ਅਸੀਂ ਉਸ ਨੂੰ ਹਮੇਸ਼ਾ ਹੀ ਉਸ ਦੀ ਪੋਜ਼ੀਟਿਵ ਸਾਈਡ ਦੇਖੀ ਦੀ ਹੈ ਕਿ ਕੋਈ ਅਜਿਹੀ ਚੀਜ਼ ਜਿਹੜੀ ਸਾਡੇ ਸਾਡੇ ਕੋਲੋਂ ਮਿਸ ਹੋ ਗਈ ਜਾਂ ਅਸੀਂ ਉਸ ਦੇ ਉੱਪਰ ਪੂਰੀ ਤਰ੍ਹਾਂ ਧਿਆਨ ਨਹੀਂ ਦੇ ਪਾਏ, ਤੁਸੀਂ ਸਾਡੇ ਧਿਆਨ 'ਚ ਲਿਆਂਦੀ। ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਉਸ ਨੂੰ ਉਸ ਦੇ ਉੱਪਰ ਐਕਟ ਅਪੋਨ ਕਰੀਏ ਐਂਡ ਉਸ ਨੂੰ ਜੋ ਵੀ ਉਸ ਦਾ ਲੌਜੀਕਲ ਕਨਕਲੂਜਨ ਹੈ ਉਸ ਤੱਕ ਲੈ ਕੇ ਜਾਈਏ। ਸੋ ਕੰਮ ਕਰਦੇ ਕਈ ਵਾਰੀ ਦੇਰ ਹੋ ਸਕਦੀ ਹੈ, ਬਟ ਸਾਡੀਆਂ ਜੋ ਇੰਟੈਂਸ਼ਨਸ ਨੇ ਉਹ ਕਲੀਅਰ ਨੇ, ਜੋ ਸਹੀ ਹੈ ਵੀ ਸਟੈਂਡ ਵਿਦ it. ਬਾਕੀ ਮੇਰਾ ਆਫਿਸ, ਅਸੀਂ ਸਾਰੇ ਹਮੇਸ਼ਾ ਹਾਜ਼ਰ ਹਾਂ। ਤੁਸੀਂ ਜਦੋਂ ਵੀ ਆਉਣਾ, ਜੀ ਆਇਆਂ ਨੂੰ, ਤੁਹਾਨੂੰ ਸਾਡੇ ਵੱਲੋਂ ਪੂਰਾ ਸਹਿਯੋਗ ਮਿਲੇਗਾ। ਅਤੇ ਸਿਮਿਲਰਲੀ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਇਸ ਦੀਆਂ ਈਵੈਂਟਸ ਨੂੰ, ਇਸ ਦੀਆਂ ਜੋ ਵੱਖ-ਵੱਖ ਪ੍ਰੋਗਰਾਮਸ ਹਨ, ਯੋਜਨਾਵਾਂ ਹਨ, ਉਹਨਾਂ ਨੂੰ ਉਹਨਾਂ ਦੀ ਕਵਰੇਜ ਵਿੱਚ ਸਾਨੂੰ ਸਹਿਯੋਗ ਦਿਓ। ਸੋ ਮੈਂ ਇਸ ਦੇ ਨਾਲ ਹੀ ਇਸ ਪਲੈਟਫਾਰਮ ਤੋਂ ਇਹ ਵੀ ਚੀਜ਼ ਸ਼ੇਅਰ ਕਰਨੀ ਚਾਹੁੰਦਾ ਹਾਂ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵਾਂ ਸ਼ਹੀਦੀ ਸਾਲ ਚੱਲ ਰਿਹਾ, ਉਸ ਸੰਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਪ੍ਰੋਗਰਾਮ ਉਲੀਕੇ ਗਏ ਹਨ। ਸੋ ਉਹਨਾਂ ਪ੍ਰੋਗਰਾਮਾਂ ਦੀ ਲੜੀ ਤਹਿਤ ਹੀ ਕੱਲ੍ਹ ਇੱਕ light and sound show Ranjit Avenue, ਜੋ ਦੁਸਹਿਰਾ ਗਰਾਊਂਡ ਹੈ, ਉੱਥੇ ਹੈ। ਤੁਸੀਂ ਖੁਦ ਸਾਰੇ ਆਓ, we invite, and at the same time ਅਸੀਂ ਤੁਹਾਡੇ ਮਾਧਿਅਮ ਰਾਹੀਂ ਅੰਮ੍ਰਿਤਸਰ ਵਾਸੀਆਂ ਨੂੰ, ਅੰਮ੍ਰਿਤਸਰ ਜ਼ਿਲ੍ਹਾ ਦੇ ਸਮੂਹ ਵਾਸੀਆਂ ਨੂੰ ਇਸ ਲਾਈਟ ਐਂਡ ਸਾਊਂਡ ਸ਼ੋਅ ਵਿੱਚ ਆਉਣ ਲਈ ਸੱਦਾ ਵੀ ਦਿੰਦੇ ਹਾਂ, ਤਾਂ ਜੋ ਉਹ ਜੋ ਇਹ ਸ਼ੋਅ ਹੈ ਇਹ ਤੁਹਾਡੇ ਵਾਸਤੇ ਹੈ। ਤੁਸੀਂ ਇਸ ਸ਼ੋਅ ਦੇ ਵਿੱਚ ਗੁਰੂ ਸਾਹਿਬ ਦੀ ਜੀਵਨੀ ਅਤੇ ਉਹਨਾਂ ਦੀ ਸ਼ਹਾਦਤ ਨੂੰ ਦਿਖਾਇਆ ਜਾਏਗਾ। ਸੋ ਆਪਾਂ ਸਾਰੇ ਉੱਥੇ ਪਹੁੰਚ ਕੇ ਇਸ ਨੂੰ ਦੇਖੀਏ ਐਂਡ ਇਸ ਤੋਂ ਸਿੱਖਿਆ ਆਪ ਵੀ ਲਈਏ ਅਤੇ ਅਗਾਂਹ ਵੀ ਕੈਰੀ ਫਾਰਵਰਡ ਕਰੀਏ। ਜੀ ਮੈਂ ਤਕਰੀਬਨ ਮੈਂ ਜਿਸ ਤਰ੍ਹਾਂ ਆਊਟਸੈਟ 'ਤੇ ਦੱਸਿਆ, ਤਕਰੀਬਨ ਦੋ ਹਫ਼ਤੇ ਮੈਨੂੰ ਹੋ ਗਏ ਨੇ। ਕੁਝ ਇੱਕ ਚੀਜ਼ਾਂ ਅਸੀਂ ਜਿਹੜੀ ਜਿਹੜੀਆਂ ਚੀਜ਼ਾਂ ਅਸੀਂ ਦੇਖ ਰਹੇ ਹਾਂ, ਅਸੀਂ ਜੋਟ ਕਰ ਰਹੇ ਹਾਂ। ਐਟ the same time ਮੈਂ ਆਪਣੇ ਆਫੀਸਰਸ ਦੇ ਨਾਲ ਬੈਠ ਕੇ ਇਹ ਵੀ ਪਲਾਨ ਕਰ ਰਿਹਾ ਕਿ ਜੇ ਇਹ ਸਮੱਸਿਆ ਤਾਂ ਹੈ ਹੀ ਹੈ, ਇਸ ਨੂੰ ਆਪਾਂ ਟੈਕਲ ਕਿਸ ਤਰ੍ਹਾਂ ਕਰਨਾ। ਉਹ ਚਾਹੇ ਸਫਾਈ ਦਾ ਇਸ਼ੂ ਹੋਵੇ, ਉਹ ਚਾਹੇ ਮੁਆਵਜ਼ੇ ਦੀ ਵੰਡ ਹੋਵੇ, ਉਹ ਚਾਹੇ ਗੌਰਮੈਂਟ ਦੀਆਂ ਵੱਖ-ਵੱਖ ਸਕੀਮਸ ਹੋਣ, ਉਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਸਹੀ ਢੰਗ ਨਾਲ ਲੋਕਾਂ ਤੱਕ, ਲੋਕਾਂ ਦੀ ਵੈਲਫੇਅਰ ਜਿਹਦੇ ਵਿੱਚ ਬੈਸਟ ਪੋਸੀਬਲ ਹੋ ਸਕੇ, ਜਿਹਦੇ ਨਾਲ ਆਪਾਂ ਮੈਕਸੀਮਮ ਰਿਲੀਫ ਸਿਟੀਜ਼ਨਸ ਨੂੰ ਦੇ ਸਕੀਏ, ਉਸ ਤਹਿਤ we will make a plan and we'll work on it.